ਵੀ ਬਾਰਾਂ ਅਪ੍ਰੈਲ ਨੂੰ ਜੋ ਵਿਆਹ ਦਾ ਜੋ ਲਾਸਟ ਡੇਟ ਇਕੱਤੀ ਤਰੀਕ ਹੈ, ਜੋ ਵੀ ਸੱਜਣ ਜਿਨ੍ਹਾਂ ਨੇ ਲੜਕੀ ਔਰ ਲੜਕੇ ਦੀ ਮੈਰਿਜ ਕਰਨੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਇਕੱਤੀ ਤਰੀਕ ਨੂੰ ਧਾਲੀਵਾਲ ਐਗਰੋ ਦੇ ਵਿੱਚ ਆਪਣੇ ਨਾਮ ਦਰਜ ਕਰਾ ਦੇਣ, ਜੋ ਇਕੱਤੀ ਤਰੀਕ ਤੋਂ ਪਹਿਲੇ ਪਹਿਲੇ। ਜੋ ਹੁਣ ਅੱਜ ਡਿਊਟੀਆਂ ਲੱਗਣੀਆਂ, ਹੁਣ ਇਸ ਤੋਂ ਬਾਅਦ ਮੈਂ ਸਾਡੇ ਪ੍ਰਧਾਨ ਸਾਹਿਬ ਗੁਰਦੀਪ ਸਿੰਘ ਜੀ ਜੀ ਨੂੰ ਬੇਨਤੀ ਕਰਾਂਗਾ, ਅ, ਸਾਡੇ ਕੌਂਸਲਰ ਸਾਹਿਬ ਸਤਵਿੰਦਰ ਸਿੰਘ ਜੀ ਹੈਪੀ, ਉਹ ਦੋ ਮਿੰਟ ਵਾਸਤੇ ਜੋ ਆਉਣ ਵਾਲੀਆਂ ਡਿਊਟੀਆਂ ਲੱਗਣੀਆਂ ਹਨ ਉਸ ਦੇ ਬਾਰੇ ਜਾਂ ਜੋ ਆਪਾਂ ਪ੍ਰੋਗਰਾਮ ਉਲੀਕਣੇ ਹਨ ਉਸ ਦੇ ਬਾਰੇ ਦੱਸਣਗੇ ਸਰ ਸਤਵਿੰਦਰ ਸਿੰਘ ਜੀ ਹੈਪੀ।
ਸਾਰੇ ਇੱਥੇ ਪਹੁੰਚੇ ਹੋਏ ਮੀਟਿੰਗ ਦੇ ਵਿੱਚ ਪ੍ਰਧਾਨ ਸਾਹਿਬ ਗੁਰਦੀਪ ਜੀ, ਸਾਡੇ ਵੱਡੇ ਭਰਾ ਓਮ ਪ੍ਰਕਾਸ਼ ਜੀ, ਬੱਗਾ ਵੀਰ ਕੁਲਜੀਤ ਜੀ, ਸਾਡੇ ਪ੍ਰਧਾਨ ਕਾਲਾ ਜੀ ਔਰ ਪੱਪੀ ਪ੍ਰਧਾਨ ਜੀ, ਤਲਵਾੜਾ ਜੀ, ਭਾਟੀਆ ਜੀ, ਲਾਭ ਸਿੰਘ ਜੀ ਤੇ ਸਾਡੇ ਬਹੁਤ ਮਾਨ ਸਤਿਕਾਰਯੋਗ ਮਾਸਟਰ ਜੀ, ਸੋਮਾ ਵੀਰ ਜੀ, ਖਹਿਰਾ ਸਾਹਿਬ ਤੇ ਸਾਡੇ ਜਿਹੜੇ ਹੈਗੇ ਆ ਲਾਲੀ ਭਾਜੀ। ਚਲੋ ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਫੇਰ ਜਿਹੜਾ ਈਟੀਓ ਸਾਹਿਬ ਦਾ ਹੁਕਮ ਆਇਆ ਵੀ ਇਸ ਵਾਰ ਫੇਰ ਆਪਾਂ ਧੂਮ ਧਾਮ ਨਾਲ ਜਿਹੜੀਆਂ ਬੱਚੀਆਂ ਦੀਆਂ ਸ਼ਾਦੀਆਂ ਕਰਨੀਆਂ ਨੇ, ਸੋ ਉਹਦੇ ਸੰਬੰਧ ਦੇ ਵਿੱਚ ਜੋ ਮੀਟਿੰਗ ਹੋਈ ਆ, ਉਹਦੇ ਵਿੱਚ ਜੋ ਵੀ ਡਿਊਟੀ ਪ੍ਰਧਾਨ ਸਾਹਿਬ ਲਾਉਣਗੇ ਜਾਂ ਜਿੱਥੇ ਜਿੱਥੇ ਆਪਣੇ ਬੰਦੇ ਜਿਹੜੇ ਫਿੱਟ ਬੈਠਦੇ ਨੇ, ਕੋਈ ਖਾਣੇ ਲਈ ਫਿੱਟ ਆ, ਕੋਈ ਆਨੰਦ ਕਾਰਜਾਂ ਲਈ ਫਿੱਟ ਆ, ਕੋਈ ਐਪਲੀਕੇਸ਼ਨਾਂ ਲੈਣ ਲਈ ਫਿੱਟ ਆ, ਹਾਂਜੀ, ਤੇ ਉਹ ਸਾਰੇ ਆਪਾਂ ਤਨਦੇਹੀ ਨਾਲ ਅੱਗੇ ਪਿਛਲੇ ਲੰਬੇ ਸਮੇਂ ਤੋਂ ਨਿਭਾਉਂਦੇ ਆ ਰਹੇ ਹਾਂ। ਸੋ ਇਸੇ ਤਰ੍ਹਾਂ ਆਪਾਂ ਵੱਧ ਚੜ੍ਹ ਕੇ ਪੂਰੇ ਉਤਸ਼ਾਹ ਨਾਲ ਜਿਹੜਾ ਹੈਗਾ ਕੰਮ ਉਹ ਕਰੀਏ, ਕਿਉਂਕਿ ਜਿੰਨੀ ਆਪਣੀ ਟੀਮ ਆ, ਸਾਨੂੰ ਇਸ ਚੀਜ਼ ਦਾ ਮਾਣ ਆ, ਉਹ ਪੂਰੇ ਸੇਵਾ ਭਾਵਨਾ ਵਾਲੇ ਤੇ ਦਿਲ ਤੋਂ ਜਿਹੜੇ ਚੱਲਣ ਵਾਲੇ ਨੇ, ਤਨ ਨਾਲ, ਮਨ ਨਾਲ, ਧਨ ਨਾਲ ਸੇਵਾ ਕਰਨ ਵਾਲੇ ਸੇਵਾਦਾਰਾਂ ਦੀ ਇਹ ਇੱਕ ਜਥੇਬੰਦੀ ਹੈ, ਜਿਹਦੇ ਵਿੱਚ ਸਿਆਸਤ ਦਾ ਕੋਈ ਰੋਲ ਨਹੀਂ। ਸੋ ਆਪਾਂ ਟੋਟਲ ਤੇ ਟੋਟਲ ਇੱਕ ਸਮਰਪਿਤ ਹੋ ਕੇ ਇਸ ਕਾਰਜ ਨੂੰ ਆਪਾਂ ਅੱਗੇ ਦੀ ਤਰ੍ਹਾਂ ਨੇਪਰੇ ਚੜ੍ਹਨਾ। ਜਿਹੜੇ ਸੱਜਣ ਹੋਰ ਨਵੇਂ ਆਪਣੇ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਦਾ ਵੀ welcome ਆ। ਜਿਹੜੇ ਜੁੜੇ ਹੋਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਆ ਵੀ ਲੰਬਾ ਸਮਾਂ ਉਹਨਾਂ ਨੇ ਸਾਡੇ ਨਾਲ ਜਥੇਬੰਦੀ ਦੇ ਬਤੌਰ ਕੰਮ ਕਰਿਆ। ਸ਼ਾਇਦ ਮੈਨੂੰ ਲੱਗਦਾ ਹੁੰਦਾ ਕਿਤੇ ਨਾ ਕਿਤੇ ਕਿਸੇ ਧੀ ਭੈਣ ਦੇ ਸਾਡੇ ਦੋ ਰੁਪਈਏ ਖਰਚੇ ਹੋਏ ਕੰਮ ਆ ਗਏ, ਸ਼ਾਇਦ ਉਹਨਾਂ ਦੀ।
ਉਹ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਕਿ ਉਹ ਆਪਣਾ ਉਹ ਮੈਂ ਦੇਖਿਆ ਕਿ ਆਪਣੇ ਜਿਹੜੀ ਆਪਾਂ ਸੇਵਾ ਹੋਰਾਂ ਤੋਂ ਇਕੱਠੀ ਕਰਦੇ ਹਾਂ, ਉਹ ਤੋਂ ਬਿਨਾਂ ਵੀ ਆਪਦੇ ਪਰਸਨਲੀ ਵੀ ਉਹਨਾਂ ਦੀ ਆਪਣੀ ਪਰਚੀ ਚੜਾਉਂਦੇ ਨੇ। ਇਹ ਦਿਲਪ੍ਰੀਤ ਲਾਲੀ ਪਟਵਾਰੀ ਸਾਹਿਬ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਕਿ ਹਮੇਸ਼ਾ ਹੀ ਈਟੀਓ ਸਾਹਿਬ ਦੇ ਜਿਹੜੇ ਫਰਜ਼ੰਦ ਨੇ, ਇਹਨਾਂ ਨੇ ਇਹ ਜਿਹੜੀ ਕਮਾਂਡ ਆ ਉਹ ਆਪਣੀ ਅੱਗੇ ਲੈ ਕੇ ਜਾਣੀ ਹੈ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਹੁਣ ਮੈਂ।
ਇੱਕ ਲੱਖ ਰੁਪਏ ਸਾਡੇ ਬਾਬੂ ਜੀ ਓਮ ਪ੍ਰਕਾਸ਼ ਜੀ ਜੋ ਇਸ ਕਾਰਜ ਦੇ ਲਈ ਦੇ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਜੀ ਦਾ। ਇਹ ਇੱਕ ਲੱਖ ਰੁਪਏ ਦੀ ਇਹਨਾਂ ਨੇ ਆਪਣੇ ਦਸਾਂ ਨਹੁੰਆਂ ਦੇ ਦੇ ਵਿੱਚੋਂ ਇਸ ਲੋੜਵੰਦ ਪਰਿਵਾਰਾਂ ਦੇ ਜੋ ਸ਼ਾਦੀਆਂ ਕਰਦੀਆਂ ਨੇ, ਉਹਨਾਂ ਦੇ ਦਿੱਤੀ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸੋਮਾ ਸਿੰਘ ਕਿ ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਜੀ।
ਗੁਰਦੀਪ, ਬਸ ਠੀਕ ਆ, ਗੁਰਦੀਪ ਹੀ ਠੀਕ ਆ।
ਸੋ ਮੀਟਿੰਗ ਆ ਜਿਹੜੀ ਆਪਣੀ ਆਖਰੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਕਲੱਬ ਨੂੰ ਤਕਰੀਬਨ ਪੱਚੀ ਸਾਲ ਹੋ ਗਏ ਚੱਲਦੇ ਨੂੰ ਤੇ ਥੋੜੇ ਸਹਿਯੋਗ ਨਾਲ ਹੀ ਚੱਲਦੀ ਆ। ਜਿੰਨੇ ਸਾਡੇ ਮਿੱਤਰ ਪੁਰਾਣੇ ਬੈਠੇ ਸਾਰੇ, ਉਹ ਸਾਰੇ ਜਾਣਦੇ ਨੇ। ਦੋਸਤਾਂ ਦੇ ਨਵੇਂ ਵੀ ਆਏ ਨੇ, ਉਹਨਾਂ ਦਾ welcome club 'ਚ। ਤੇ ਸਾਨੂੰ ਆਸ ਆ ਕਿ ਜਿਸ ਤਰ੍ਹਾਂ ਪਿਛਲੇ ਸਾਲਾਂ ਤੋਂ ਅਸੀਂ ਸਾਡੇ ਨਾਲ ਆਪਣੇ ਕਲੱਬ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਆਏ ਨੇ, ਸਾਨੂੰ ਆਸ ਹੈ ਵੀ ਇਸ ਸਾਲ ਵੀ ਸਾਡੇ ਕਲੱਬ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨਗੇ। ਤੇ ਸਾਰੇ ਬਹੁਤ ਸਾਡੇ ਬਹੁਤ ਰਿਸਪੈਕਟਡ ਸਾਡੇ ਕੌਂਸਲਰ ਸਾਹਿਬ, ਡਿਪਟੀ ਮੇਅਰ ਸਾਹਿਬ ਅਤੇ ਭੋਲਾ ਭੋਲਾ ਜੀ, ਕੁਲਜੀਤ ਸਿੰਘ ਜੀ, ਰੋੜਾ ਜੀ, ਲਾਲ ਲਾਭ ਸਿੰਘ ਸਿੰਘ ਜੀ, ਪੱਪੀ ਜੀ, ਆਪਣੇ ਬੱਗਾ ਜੀ, ਸਾਡੇ ਲਾਲੀ ਵਾਲਾ ਹੈਪੀ, ਸਾਡੇ ਸਾਡੇ ਬਹੁਤ ਸ਼ੁਰੂ ਤੋਂ ਜੁੜੇ ਸਾਡੇ ਨਾਲ, ਸਾਡੇ ਮਾਸਟਰ ਗੁਰਸੇਵ ਸਿੰਘ ਜੀ, ਨਾਜ਼ਰ ਸਿੰਘ ਜੀ, ਸੋਮਾ ਸਿੰਘ ਜੀ, ਸਾਡਾ ਬੇਟਾ ਦਿਲਪ੍ਰੀਤ ਪਟਵਾਰੀ ਸਾਹਿਬ ਤੇ ਸਾਰੇ ਸਾਡੇ ਸਾਡੇ ਪਹਿਲੇ ਦਿਨ ਤੋਂ ਹੀ ਓਮ ਪ੍ਰਕਾਸ਼ ਜਿਹੜੇ ਚੇਅਰਮੈਨ ਨੇ ਸਾਡੇ ਜਦ ਤੋਂ ਸਾਡੇ ਕਲੱਬ ਦੇ ਸਿਰ ਤੇ ਹੱਥ ਰੱਖਿਆ, ਸਾਨੂੰ ਕਿਸੇ ਕਿਸਮ ਦੀ ਕਲੱਬ ਵਿੱਚ ਕੋਈ ਘਾਟ ਨਹੀਂ ਦਿੱਤੀ। ਆਪਣੇ ਰੇਸ਼ ਕੁਮਾਰ ਭਾਟੀਆ ਸਾਡੇ ਵੀ ਸ਼ੁਰੂ ਤੋਂ ਸਾਡੇ ਮੈਂਬਰ ਤਿਆਰ ਰਹੇ ਨੇ। ਰਵਿੰਦਰ ਭਾਟੀਆ ਜੀ ਆਪਣੇ ਤੇ ਨਾਲ ਦੂਸਰਾ ਹਰੀਓਮ ਭਾਟੀਆ ਵੀ ਧਾਲੀਵਾਲ ਜੇ ਐਬਸੈਂਟ ਨੇ, ਕਈ ਵਾਰ ਸਾਡੇ ਕਲੱਬ ਵਿੱਚ ਜ਼ਰੂਰੀ ਗਏ ਹੋਏ ਨੇ। ਤੇ ਰਾਜੀ ਵਾਲੇ ਚੇਅਰਮੈਨ ਸਾਹਿਬ ਵੀ ਆ ਰਹੇ ਨੇ, ਆਪਣੇ ਰਾਜੂ ਜਿਹੜੇ ਪ੍ਰਧਾਨ ਜੀ ਨੇ, ਉਹ ਵੀ ਇੱਥੇ ਬੜਾ ਕੰਮ ਲਈ ਗਏ ਹੋਏ ਨੇ। ਸਾਰੇ ਹੀ ਸਾਡੇ ਵੀਰ ਸਾਡੇ ਲਈ ਇੱਥੇ ਅੱਜ ਨਹੀਂ ਪਹੁੰਚੇ, ਪਰ ਉਹਨਾਂ ਸਾਨੂੰ ਮੈਨੂੰ ਫੋਨ ਆਇਆ ਸੀ, ਉਹਨਾਂ ਦਾ ਕਿਸੇ ਜ਼ਰੂਰੀ ਕੰਮ ਲਈ ਉਹ ਕਿਤੇ ਗਏ ਹੋਏ ਨੇ। ਅਗਲੀ ਮੀਟਿੰਗ ਦੇ ਵਿੱਚ ਸਾਨੂੰ ਆਸ ਹੈ ਕਿ ਉਹ ਸਾਡੀ ਇਸ ਸੰਬੰਧ ਵਿੱਚ ਜ਼ਰੂਰ ਆਉਣਗੇ। ਅੱਜ ਆਪਾਂ ਨੂੰ ਸਿਰਫ ਵੀਹ ਦਿਨ ਵਿਆਹਾਂ ਦੇ ਵਿੱਚ ਰਹਿ ਗਏ। ਆਪਾਂ ਬਾਰਾਂ ਅਪ੍ਰੈਲ ਨੂੰ ਸਮੂਹਿਕ ਸ਼ਾਦੀ ਐਕਸੀ ਪੈਲਸ ਵਿੱਚ ਜਪੁਰ ਰਿਜ਼ੋਰਟ ਦੇ ਵਿੱਚ ਸਾਹਨੇਵਾਲ ਵਿਖੇ ਕਰ ਰਹੇ ਹਾਂ, ਜਿਹੜਾ ਮਾਲਕ ਰਿਜ਼ੋਰਟ ਵੀ ਸਾਡੇ ਸ਼ੁਰੂ ਤੋਂ ਹੀ ਸਾਨੂੰ ਪੂਰੀ ਆਫਰ ਖੁੱਲ੍ਹੀ ਛੁੱਟੀ ਕੀਤੀ ਹੋਵੇ। ਜਦੋਂ ਵੀ ਵਿਆਹ ਕਰਦੇ ਨੇ, ਸਾਡੇ ਕਲੱਬ ਤੋਂ ਕੋਈ ਵੀ ਪੈਸਾ ਨਹੀਂ ਚਾਰਜ ਕਰਦੇ ਅਤੇ ਸਾਡੀ ਬਹੁਤ ਕਲੱਬ ਦੀ ਹੈਲਪ ਕਰਦੇ ਨੇ। ਦਾਣਾ ਮੰਡੀ ਸਾਹਨੇਵਾਲ ਵਿਖੇ ਆਪਣੇ ਐਪਲੀਕੇਸ਼ਨਾਂ ਜਮ੍ਹਾਂ ਕਰ ਲੈਣ ਤਾਂ ਕਿ ਅਸੀਂ ਉਹਨਾਂ ਦਾ ਇਸ ਕਲੱਬ ਦੇ ਵਿੱਚ ਬਾਰਾਂ ਅਪ੍ਰੈਲ ਨੂੰ ਸਮੂਹਿਕ ਸ਼ਾਦੀਆਂ ਦੇ ਵਿੱਚ ਉਹਨਾਂ ਦਾ ਨਾਮ ਪਾ ਸਕੀਏ। ਇਸ ਵਿੱਚ ਸਾਡੇ ਕਲੱਬ ਵੱਲੋਂ ਲੋੜਵੰਦ ਪਰਿਵਾਰਾਂ ਲਈ ਹਰੇਕ ਤਰ੍ਹਾਂ ਦਾ ਜ਼ਰੂਰੀ ਸਮਾਨ ਜੋ ਹੁੰਦਾ ਉਹ ਦਿੱਤਾ ਜਾਂਦਾ ਅਤੇ ਸਾਡੀਆਂ ਅਸੀਂ ਇਸ ਕਲੱਬ ਦੇ ਵਿੱਚ ਇੱਕ ਇਸੋ ਇਹੋ ਜਿਹੀ ਅਸੀਂ ਲੜਕੀ ਦੀ ਸ਼ਾਦੀ ਵੀ ਕਰੀ ਸੀ ਪਹਿਲਾਂ ਪੁਰਾਣੇ ਟਾਈਮ ਦੇ ਵਿੱਚ, ਜਿਹਦੀ ਇਸ ਇਸ ਪਿਛਲੇ ਸਾਲ ਅਸੀਂ ਉਹਦੇ ਬੇਟੇ ਦੀ ਅਸੀਂ ਮੈਰਿਜ ਕੀਤੀ ਹੈ। ਵਿੱਚ ਸਾਡੇ ਇਸ ਕਲੱਬ ਨੂੰ ਸਾਡੇ ਬਹੁਤ ਲੰਮੇ ਸਮੇਂ ਤੋਂ ਲੋਕ ਸਹਿਯੋਗ ਕਰ ਰਹੇ ਨੇ ਤੇ ਸਾਡੇ ਇਹਨਾਂ ਦੇ ਵੀਰ ਜੋ ਬਾਹਰ ਬੈਠੇ ਨੇ, ਉਹ ਵੀ ਸਾਡੇ ਕਲੱਬ ਨੂੰ ਫੁੱਲ ਦਿਲੀ ਨਾਲ ਬਾਹਰੋਂ ਪੈਸਾ ਭੇਜਦੇ ਨੇ। ਇਹ ਸਾਰੇ ਕੰਮ ਫਾਈਨਾਂਸ ਵਾਲੇ ਹੁੰਦੇ ਨੇ, ਪੈਸੇ ਵਾਲੇ ਹੁੰਦੇ ਨੇ। ਪਿਛਲੇ ਸਾਲ ਸਾਡਾ ਤਕਰੀਬਨ ਪੰਦਰਾਂ ਕੁ ਲੱਖ ਰੁਪਏ ਸਾਨੂੰ ਇਕੱਠਾ ਹੋਇਆ ਸੀਗਾ। ਉਹਦੇ
ਹਾਂ, ਮੈਂ ਮੈਂ ਵੀ ਕਰਦਾ, ਮੈਂ ਵੀ ਕਰਾਦਾ, ਆਹੀ ਕਰਾਦਾ ਚਲੋ।
ਪ੍ਰਧਾਨ ਜੀ, ਤੁਸੀਂ ਨਹੀਂ ਖਿਲਾਇਆ? ਦ- ਦੱਸੋ, ਅਲੱਗ ਅਲੱਗ ਪੀਸ ਕਰਾਉਣਾ ਜੀ?
ਹਾਂ, ਨਹੀਂ, ਕੋਈ ਨਹੀਂ, ਕਾਹਨੂੰ।
ਮੂੰਹ 'ਚ।
ਇਹ ਬੜਾ।
Thank you, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਰਦਾਰ ਗੁਰਦੀਪ ਸਿੰਘ ਈਟੀਓ ਜੀ ਨੂੰ, ਸਾਰੇ ਕਲੱਬ ਨੂੰ ਮੁਬਾਰਕਬਾਦ ਦਿੰਦਾ ਹਾਂ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਰੀਬ ਬੱਚਿਆਂ ਦੇ ਵਿਆਹ ਕਰਨੇ ਹੈ। ਜੇ ਹਾਂਜੀ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਵਿਆਹ ਕਰਦੇ, ਕੁੜੀਆਂ ਦੇ, ਸਭ ਤੋਂ ਵੱਡਾ ਦਾਨ ਕੁੜੀ ਦਾ ਦਾਨ ਜੇ ਵਿਆਹ ਕਰਦੇ ਆਪਾਂ ਜੀ। ਸੋ ਸਾਰੇ ਕਲੱਬ ਨੂੰ, ਜਿੰਨੇ ਵੀ ਭਰਾ ਮੇਰੇ ਆਏ ਵੇ ਸਾਰੇ, ਜਿੰਨੇ ਕੌਂਸਲਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਸਾਡੇ ਮਨਜਿੰਦਰ ਸਿੰਘ ਮਾਂਗਟ, ਭੋਲਾ ਜੀ, ਲਾਲੀ ਭਾਜੀ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜਿੰਨੇ ਪੱਤਰਕਾਰ ਭਰਾ ਆਏ ਵੇ, ਸਾਰਿਆਂ ਦਾ ਧੰਨਵਾਦ। ਮੈਂ ਆਪਣੇ ਵੱਲ ਤੋਂ, ਆਪਣੀ ਸਾਰੀ ਟੀਮ ਵੱਲ ਤੋਂ, ਮੈਂ ਤਨੋਂ ਮਨੋਂ ਧਨੋਂ ਸਾਰੇ ਕਲੱਬ ਦੀ ਮਦਦ ਕਰਾਂਗੇ ਔਰ ਸਰਦਾਰ ਗੁਰਦੀਪ ਸਿੰਘ ਈਟੀਓ ਜੀ ਨੂੰ ਵਧਾਈ ਦਿੰਦਾ ਹਾਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਸਾਰਿਆਂ ਨੂੰ ਇਸ ਵਿਆਹ ਦੇ ਵਿੱਚ ਜੋ ਸਮਾਗਮ ਕਰਾਉਣਾ ਹੈ ਨੇ, ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰਾਜੀ ਚੇਅਰਮੈਨ ਸਾਹਿਬ ਪਹਿਲੀ ਵਾਰ ਸਾਡੇ ਕਲੱਬ 'ਚ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਸਾਡੇ ਜਿੰਨੇ ਵੀ ਮੇਰੇ ਵੀਰ ਨੇ, ਕੌਂਸਲਰ ਨੇ, ਜਿੰਨੇ ਵੀ ਭਰਾ ਮੇਰੇ ਸਾਰੇ ਆਏ ਨੇ, ਸਭ ਦਾ ਬਹੁਤ ਬਹੁਤ ਧੰਨਵਾਦ। ਇੱਥੇ ਸਾਡੀ ਅੰਮ੍ਰਿਤਸਰ ਕਲੱਬ ਵੱਲੋਂ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਆਪਣਾ ਕੀਮਤੀ ਸਮਾਂ ਜਿਹੜੇ ਸਾਡੇ ਭਰਾ ਸਾਰੇ ਨੇ, ਸਭ ਦਾ ਬਹੁਤ ਬਹੁਤ, ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਤਾਂ ਸਾਰਿਆਂ ਨਾਲੋਂ ਵਧੀਆ ਬੋਲੇ।
ਜੀ ਪ੍ਰਧਾਨ ਜੀ, ਇਹ ਜਿਹੜੇ ਕਾਰਡ ਤੁਸੀਂ ਜਾਰੀ ਕੀਤੇ ਆ ਜੀ, ਇਹ ਕਿੰਨੀ ਤਰੀਕ ਦਾ ਇਹ ਜਿਹੜੇ ਵਿਆਹ ਰੱਖੇ ਗਏ ਨੇ?
ਵਿਆਹ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਸਾਹਨੇਵਾਲ ਵੱਲੋਂ ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਮੂਹਿਕ ਸ਼ਾਦੀਆਂ ਕਰਨ ਜਾ ਰਹੇ ਹਾਂ, ਜਿਹਦਾ ਕਿ ਅੱਜ ਅਸੀਂ ਜਿਪਕੋ ਪੈਲਸ ਵਿਖੇ ਸਾਰੇ ਚੇਅਰਮੈਨ ਸਾਹਿਬ ਦੇ ਕੌਂਸਲਰ ਸਾਹਿਬਾਨ ਤੇ ਹੋਰ ਵੀ ਸਾਰੇ ਦੋਸਤ ਮਿੱਤਰਾਂ ਦੇ ਸਹਿਯੋਗ ਨਾਲ ਅਸੀਂ ਅੱਜ ਆਪਣਾ ਕਾਰਡ ਜਾਰੀ ਕਰ ਰਹੇ ਹਾਂ ਪ੍ਰੈਸ ਨੂੰ। ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਵਿਆਹਾਂ ਦੇ ਵਿੱਚ, ਸਾਡੇ ਕਲੱਬ ਦੇ ਵਿੱਚ ਵਿਆਹ ਦੇ ਵਿੱਚ ਸਾਰੇ ਸਮੇਂ ਸਿਰ ਪਹੁੰਚੋ ਅਤੇ ਆ ਸਾਡੇ ਇਸ ਲੋੜਵੰਦ ਪਰਿਵਾਰਾਂ ਦੇ ਵਿਆਹਾਂ ਦੇ ਵਿੱਚ ਰੌਣਕ ਵਧਾਓ।
ਕਿੰਨੀਆਂ ਲੜਕੀਆਂ ਦੇ ਵਿਆਹ ਕਰਨੇ?
ਐਤਕੀ ਇਸ ਲੜਕੀਆਂ ਖੁੱਲ੍ਹੇ ਰੱਖਿਆ, ਜਿੰਨੇ ਵੀ ਲੜਕੀਆਂ ਆ ਗਈਆਂ ਐਤਕੀ ਇਕੱਤੀ ਮਾਰਚ ਤੱਕ, ਜਿੰਨੇ ਆਉਣਗੇ ਆਪਣੇ ਆ ਕੇ ਸਾਰੇ ਵਿਆਹ ਕਰਾ ਲਏ, ਜਿੰਨੇ ਆਉਣਗੇ ਸਾਡੇ ਕੋਲ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਗੁਰਦੀਪ ਸਿੰਘ ਈਟੀਓ ਜੀ ਤੇ ਸਾਰੇ ਕਲੱਬ ਨੂੰ ਮੁਬਾਰਕਬਾਦ ਦਿੰਦਾ ਹਾਂ, ਜਿਨ੍ਹਾਂ ਨੇ ਲੋੜਵੰਦ ਬੱਚਿਆਂ ਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਆਹ ਕਰ ਰਹੇ ਹੈ। ਮੈਂ ਪ੍ਰਧਾਨ ਜੀ ਨੂੰ, ਸਾਰੀ ਟੀਮ ਨੂੰ, ਸਾਡੇ ਬਾਬੂ ਓਮ ਪ੍ਰਕਾਸ਼ ਜੀ, ਜਿੰਨੇ ਵੀ ਸਾਡੀ ਸਾਰੀ ਟੀਮ ਖੜ੍ਹੀ, ਸਾਰਿਆਂ ਨੂੰ ਵਧਾਈ ਦਿੰਦਾ ਹਾਂ ਅਤੇ ਮੈਂ ਆਪਣੇ ਵੱਲੋਂ, ਆਪਣੇ ਯਾਰਾਂ ਦੋਸਤਾਂ ਵੱਲੋਂ ਤਨੋਂ ਮਨੋਂ ਧਨੋਂ ਇਹਨਾਂ ਦੀ ਮਦਦ ਕਰਾਂਗਾ। ਜਦੋਂ ਲੋੜਵੰਦ ਕਿਸੇ ਬੱਚੀ ਦਾ ਕੋਈ ਵਿਆਹ ਕਰਦਾ ਹੈ, ਪਰਮਾਤਮਾ ਬੜੀ ਕਿਰਪਾ ਕਰਦਾ ਉਹਨਾਂ 'ਤੇ। ਸਰਦਾਰ ਗੁਰਦੀਪ ਸਿੰਘ ਈਟੀਓ ਸਾਹਿਬ, ਜਿੰਨੀ ਵੀ ਇਹਨਾਂ ਦੀ ਆਪਣੀ ਕਮੇਟੀ ਹੈ, ਸਾਰੇ ਕਲੱਬ ਨੂੰ ਮੈਂ ਮੁਬਾਰਕਬਾਦ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਕਿੰਨਵਾਂ ਸਮਾਗਮ ਹੈਗਾ, ਕਿੰਨੇ ਸਾਲ ਹੋਏ ਨਹੀਂ?
ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਸਾਹਨੇਵਾਲ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਤਕਰੀਬਨ ਪੱਚੀ ਸਾਲ ਪੱਚੀ ਸਾਡਾ ਪੱਚੀ ਸਾਲਾਨਾ ਪ੍ਰੋਗਰਾਮ ਆ, ਜਿਹੜਾ ਕਿ ਇਸ ਸਾਲ ਅਸੀਂ ਸਮੂਹਿਕ ਸ਼ਾਦੀਆਂ ਕਰਨ ਜਾ ਰਹੇ ਹਾਂ। ਇਹ ਸਾਡਾ ਪ੍ਰੋਗਰਾਮ ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜਿਪਕੋ ਰਿਜ਼ੋਰਟ ਸਾਹਨੇਵਾਲ ਵਿਖੇ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਇਕੱਤੀ ਮਾਰਚ ਤੱਕ ਲੋੜਵੰਦ ਪਰਿਵਾਰਾਂ ਦੀਆਂ ਬੱਚਿਆਂ ਤੋਂ ਐਪਲੀਕੇਸ਼ਨਾਂ ਦੀ ਮੰਗ ਕਰਦੇ ਹਾਂ। ਜਿੰਨੀਆਂ ਵੀ ਬੱਚਿਆਂ ਦੀ ਐਪਲੀਕੇਸ਼ਨ ਆਉਣਗੀਆਂ, ਉਹਨਾਂ ਸਾਰਿਆਂ 'ਚੋਂ ਉਹਦੀ ਸਕਰੀਨਿੰਗ ਕੀਤੀ ਜਾਊਗੀ। ਜੋ ਸਹੀ ਪਾਇਆ ਗਿਆ, ਉਹਨਾਂ ਦੇ ਵਿੱਚੋਂ ਅਸੀਂ ਸਾਰੇ ਜਿੰਨੀਆਂ ਵੀ ਐਪਲੀਕੇਸ਼ਨ ਸਾਡੇ ਕੋਲ ਹੋਣਗੀਆਂ, ਉਹਨਾਂ ਦੇ ਸਾਰਿਆਂ ਦਾ ਵਿਆਹ ਕਰਾਂਗੇ ਅਤੇ ਉਹਨਾਂ ਨੂੰ ਪਰਿਵਾਰਾਂ ਨੂੰ ਜੋ ਵੀ ਜ਼ਰੂਰਤਮੰਦ ਸਮਾਨ ਹੈ ਸਾਡਾ, ਜਿਸ ਤਰ੍ਹਾਂ ਹਰੇਕ ਸਾਲ ਦਿੰਦੇ ਹਾਂ ਅਸੀਂ, ਉਹ ਸਾਰਾ ਸਮਾਨ ਦਿੱਤਾ ਜਾਊਗਾ। ਜੀ, ਸਮਾਨ ਦੇ ਵਿੱਚ ਸਾਡਾ ਡਬਲ ਬੈੱਡ ਹੋ ਗਿਆ, ਪੇਟੀ ਹੋ ਗਈ, ਸਿਲਾਈ ਮਸ਼ੀਨ ਹੋ ਗਈ, ਭਾਂਡੇ ਹੋ ਗਏ, ਵਾਲੀਆਂ ਹੋ ਗਈਆਂ, ਝਾਂਜਰਾਂ ਹੋ ਗਈਆਂ, ਸਿਲਾਈ ਮਸ਼ੀਨ, ਪੱਖਾ, ਬਿਸਤਰੇ ਹੋ ਗਏ, ਸੂਟ ਲੜਕੀ ਨੂੰ ਹੋ ਗਏ, ਮੁੰਡਾ ਤੇ ਘੜੀ ਦੋਹਾਂ ਨੂੰ, ਮੁੰਡੇ ਤੇ ਕੁੜੀ ਨੂੰ ਘੜੀ ਹੋ ਗਈ, ਫਰਿੱਜ ਹੋ ਗਈ।
ਕਿਸ ਤਰ੍ਹਾਂ ਦਾ ਸਮਾਨ ਹੈ ਜੀ?
ਹਰੇਕ ਤਰ੍ਹਾਂ ਦਾ ਜੋ ਵੀ ਘਰੇਲੂ ਸਮਾਨ ਹੁੰਦਾ, ਲੋੜਵੰਦ ਪਰਿਵਾਰਾਂ ਨੂੰ ਸਾਡੇ ਕਲੱਬ ਵੱਲੋਂ ਆਮ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਦਿੱਤਾ ਜਾਊਗਾ।
ਲੋੜਵੰਦ ਲੋੜਵੰਦ ਸਮਾਨ।
ਅਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਸਾਡੇ ਇਲਾਕੇ ਦੇ ਹਰੇਕ ਦਾਨੀ ਸੱਜਣ ਨੂੰ ਪਤਾ, ਸਾਡਾ ਹਰੇਕ ਸਾਲ ਅਸੀਂ ਪੱਚੀ ਸਾਲਾਂ ਤੋਂ ਇਸ ਕਾਰਜ ਨੂੰ ਕਰਦੇ ਆ ਰਹੇ ਹਾਂ ਅਤੇ ਐਨ ਆਰ I ਵੀਰ ਵੀ ਸਾਡੇ ਇਸ ਫੰਕਸ਼ਨ 'ਤੇ ਬੜੇ ਵੱਧ ਚੜ੍ਹ ਕੇ ਬਾਹਰੋਂ ਸਾਨੂੰ ਇਸ ਦਾਨ ਲਈ ਪੈਸੇ ਭੇਜਦੇ ਨੇ, ਤਾਂ ਕਿ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਬੱਚਿਆਂ ਨੂੰ ਵਿਆਹ ਕਰ ਸਕੀਏ। ਇਹ ਸਾਡੇ ਬੱਚੀਆਂ ਸਾਡੇ ਗੈਸਟ ਹੁੰਦੀਆਂ ਨੇ ਇਹ ਸਾਡੀਆਂ, ਤਾਂ ਕਿ ਅਸੀਂ ਉਹਨਾਂ ਦੇ ਵਿਆਹਾਂ ਦੇ ਵਿੱਚ ਅਸੀਂ ਸਾਨੂੰ ਪਰਮਾਤਮਾ ਵੱਲੋਂ ਡਿਊਟੀ ਲੱਗੀ ਸਾਡੀ। ਇਹ ਅਸੀਂ ਹਰੇਕ ਸਾਲ ਕਾਰਜ ਕਰਦੇ ਆ ਰਹੇ ਹਾਂ, ਜਿਸ ਵਿੱਚ ਹਰਦੀਪ ਸਿੰਘ ਮੁੰਡੀਆਂ ਜੀ ਸਾਡੇ ਮੰਤਰੀ ਸਾਹਿਬ ਦਾ ਵਿਸ਼ੇਸ਼ ਯੋਗਦਾਨ ਹੁੰਦਾ, ਜਿਹੜਾ ਹਰੇਕ ਸਾਲ ਸਾਡੇ ਇਸ ਫੰਕਸ਼ਨ 'ਤੇ ਆ ਕੇ ਸਾਡੇ ਫੰਕਸ਼ਨ ਨੂੰ ਬੜਾ ਰੌਣਕ ਵਧਾਉਂਦੇ ਨੇ ਅਤੇ ਸਾਰੇ ਹੀ ਸਾਡੇ ਜਿੰਨੇ ਸਾਡੇ ਕਲੱਬ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਸਾਡੇ ਦੋਸਤ ਮਿੱਤਰ ਸਾਰੇ ਸਾਰੇ ਹੀ ਬਹੁਤ ਵਧੀਆ ਤਰੀਕੇ ਨਾਲ ਇਸ ਸੇਵਾ ਕਰਦੇ ਨੇ ਅਤੇ ਬਾਕੀ ਸਾਰੇ ਹੀ ਮੌਕੇ ਅਸੀਂ ਦੁਬਾਰਾ ਫਿਰ ਅਪੀਲ ਕਰਾਂਗੇ ਸਾਰਿਆਂ ਨੂੰ, ਦਾਨੀ ਸੱਜਣਾਂ ਨੂੰ, ਇਸ ਸਾਲ ਵੀ ਸਾਨੂੰ ਸਾਰੇ ਵੱਧ ਤੋਂ ਵੱਧ ਸਹਿਯੋਗ ਦਿਓ ਅਤੇ ਸਾਡਾ ਹਰੇਕ ਸਾਡਾ ਖੁੱਲ੍ਹਾ ਸੱਦਾ ਸਾਰੇ ਹੀ ਸਾਡੇ ਜੋ ਸੁਣਦੇ ਨੇ, ਦੇਖਦੇ ਨੇ, ਬਾਰਾਂ ਅਪ੍ਰੈਲ ਨੂੰ ਜੁਕੋ ਪੈਲੇਸ ਵਿੱਚ ਆ ਕੇ ਸਾਡੇ ਵਿਆਹਾਂ ਦੇ ਵਿੱਚ ਰੌਣਕ ਵਧਾਓ ਅਤੇ ਆਪ ਆ ਕੇ ਇਸ ਪ੍ਰੋਗਰਾਮ ਦੇਖੋ।
ਜਿਹੜੀਆਂ ਅਰਜ਼ੀਆਂ ਨੇ ਉਹ ਕਿੰਨੀ ਤਰੀਕ ਤੱਕ ਲਈਆਂ ਜਾਣਗੀਆਂ?
ਸਾਡੇ ਲੋੜਵੰਦ ਪਰਿਵਾਰਾਂ ਦੀਆਂ ਅਰਜ਼ੀਆਂ ਇਕੱਤੀ ਮਾਰਚ ਤੱਕ ਦਾਣਾ ਮੰਡੀ ਸਾਹਨੇਵਾਲ ਵਿਖੇ ਧਾਰੀਵਾਲ ਐਗਰੋ ਸੈਂਟਰ ਵਿਖੇ ਪਹੁੰਚਾ ਦਿੱਤੀਆਂ ਜਾਣ। ਉਸ ਤੋਂ ਬਾਅਦ ਅਸੀਂ ਸਕਰੀਨ ਕਰਕੇ ਜਾ ਕੇ ਲੋਕਾਂ ਦੇ ਜਿਹੜਾ ਅਪਲਾਈ ਕੀਤਾ ਹੋਊਗਾ ਉਹਨਾਂ ਘਰਾਂ ਜਾ ਕੇ ਦੇਖਾਂਗੇ ਵੀ ਲੋੜਵੰਦ ਪਰਿਵਾਰ ਨੇ, ਉਹਨਾਂ ਜਿਹੜੇ ਸਹੀ ਪਾਏ ਗਏ ਉਹਨਾਂ ਦੀ ਅਸੀਂ ਵਿਆਹ ਕਰਾਂਗੇ। ਕਈ ਵਾਰੀ ਇੱਦਾਂ ਦੇ ਪਰਿਵਾਰ ਸਾਨੂੰ ਅਪਲਾਈ ਕਰ ਦਿੰਦੇ ਨੇ ਜਿਹੜੇ ਦੁਬਾਰਾ ਪਹਿਲਾਂ ਵਿਆਹ ਹੋਇਆ ਹੁੰਦਾ, ਉਹਨੂੰ ਅਸੀਂ ਦੁਬਾਰਾ ਚੈੱਕ ਕਰਦੇ ਹਾਂ, ਦੇਖ ਕੇ ਜਿਹੜਾ ਲੋੜਵੰਦ ਪਰਿਵਾਰ ਹੁੰਦਾ ਸਰਪੰਚ ਤੋਂ ਮੋਹਰ ਲੱਗੀ ਹੋਣੀ ਚਾਹੀਦੀ ਆ। ਲੜਕੀ ਦੀ ਉਮਰ ਅਠਾਰਾਂ ਸਾਲ, ਲੜਕੇ ਦੀ ਉਮਰ ਇੱਕੀ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਅਤੇ ਲੋੜਵੰਦ ਪਰਿਵਾਰ ਹੋਣਾ ਚਾਹੀਦਾ। ਉਹਦਾ ਅਸੀਂ ਜੋ ਜ਼ਰੂਰਤਮੰਦ ਆ ਉਹਦੇ ਪਰਿਵਾਰ ਦਾ ਹੀ ਕਰਦੇ ਹਾਂ।
ਕੀ ਕੋਈ ਇਹ ਵੀ ਸ਼ਰਤ ਆ ਵੀ ਜਿਹੜੇ ਪਰਿਵਾਰ ਆ ਪੰਜਾਬੀ ਹੋਣ?
ਹਾਂ, ਇਹਦੇ ਵਿੱਚ ਅਸੀਂ ਥੋੜ੍ਹਾ ਰੱਖਿਆ ਸੀ, ਕਈ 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 ਵਾਰੀ ਪ੍ਰਵਾਸੀ ਬੰਦੇ ਸਾਡੇ ਕੋਲ ਕਈ ਬੰਦੇ ਇੱਦਾਂ ਦੇ ਆ ਗਏ ਸੀ ਪਿਛਲੀ ਵਾਰੀ, ਜਿਹੜੇ ਦੋ ਦੋ ਵਾਰੀ ਪਹਿਲਾਂ ਵਿਆਹ ਹੋਏ ਸੀਗੇ, ਉਹ ਅਸੀਂ ਕਈ ਬੰਦੇ ਫੜੇ ਨੇ। ਇਸ ਕਰਕੇ ਥੋੜ੍ਹਾ ਅਸੀਂ ਬਹੁਤ ਸਕਰੀਨ ਕਰਕੇ ਅਸੀਂ ਕਰਾਂਗੇ ਜੋ ਵੀ। ਧੰਨਵਾਦ।
ਆਓ ਜੀ ਤਲਵਾੜਾ ਜੀ ਜਾ ਰਿਹਾ ਇਸ ਸਮੇਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਜੋ ਵਿਆਹ ਲੋੜਵੰਦ ਪਰਿਵਾਰਾਂ, ਲੋੜਵੰਦ ਬੱਚਿਆਂ ਦੇ ਕੰਨਿਆਦਾਨ ਕੀਤੇ ਜਾਂਦੇ ਹਨ, ਇਸ ਵਾਰ ਵੀ ਬੜੇ ਜਾਹੋ ਜਲਾਲ ਦੇ ਨਾਲ, ਸ਼ੌਂਕ ਦੇ ਨਾਲ ਇਹ ਕੀਤੇ ਜਾ ਰਹੇ ਹਨ ਸਾਰੇ ਕਲੱਬ ਦੇ ਵੱਲੋਂ, ਸਾਰੇ ਦਾਨੀ ਸੱਜਣਾ ਦੇ ਵਿੱਚੋਂ, ਜੋ ਕਿ ਜੋ ਲੜਕੀਆਂ ਦੇ ਜੋ ਵਿਆਹ ਹਨ ਬਾਰਾਂ ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਦੇ ਜੋ ਜਨਮ ਦਿਨ ਦੇ ਸਮਰਪਿਤ ਇਹ ਆਰੰਭੇ ਗਏ ਹਨ। ਵਾਹਿਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਇਹ ਕਲੱਬ ਬਹੁਤ ਹੀ ਵਧੀਆ ਲੜਕੀਆਂ ਦੇ ਵਿਆਹ ਕਰਨ 'ਚ ਕਾਮਯਾਬ ਹੋਏਗੀ ਜੀ।
ਕੀ ਅਪੀਲ ਕਰਦੇ ਹੋ ਜੀ?
ਅਸੀਂ ਇਹ ਅਪੀਲ ਕਰਦੇ ਹਾਂ ਦਾਨੀ ਸੱਜਣਾ ਨੂੰ ਕਿ ਇਸ ਦੇ ਵਿੱਚ ਜੋ ਸਹਿਯੋਗ ਸਹਿਯੋਗ ਦਿਓ, ਐਨ ਆਰ ਆਈ ਵੀਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਹਿਯੋਗ ਦੇ ਕੇ ਜੋ ਇਹ ਆਪਣੇ ਮੁਹੱਲੇ, ਆਪਣੇ ਇਲਾਕੇ ਸਾਹਨੇਵਾਲ ਦੇ ਵਿੱਚ ਜੋ ਇਹ ਹੈ ਕਲੱਬ ਸਿਖਰਾਂ ਤੱਕ ਜਾਵੇ, ਤਾਂ ਜੋ ਅਸੀਂ ਹੋਰ ਵੀ ਵਾਹਿਗੁਰੂ ਵਾਹਿਗੁਰੂ ਅੱਗੇ ਅਪੀਲ ਕਰਦੇ ਹਾਂ ਕਿ ਇਹ ਕਲੱਬ ਵਿੱਚੋਂ ਕੋਈ ਨਵਾਂ ਵੀ ਕੰਮ ਕਰ ਸਕੀਏ। ਵਿਆਹ ਤਾਂ ਚਲੋ ਹਰ ਸਾਲ ਕਰਦੇ ਹੀ ਹਾਂ, ਅਸੀਂ ਕਹਿੰਦੇ ਹਾਂ ਵੀ ਕੋਈ ਹੋਰ ਵੀ ਕਈ ਕੰਮ ਗੁਰੂ ਸਾਹਿਬ ਕਿਰਪਾ ਕਰੇ ਤਾਂ ਡਿਊਟੀ ਲਾਵੇ, ਉਹ ਵੀ ਕੰਮ ਕਰਨ ਨੂੰ ਇਹ ਕਲੱਬ ਮੂਹਰੇ ਹੋਵੇਗਾ ਜੀ।
ਆਓ ਪ੍ਰਧਾਨ ਜੀ।